ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਆਪਣੇ ਚੈਨਲ GILL VLOGS ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਆਪਣੇ ਵਲੌਗ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅੱਜ ਅਸੀਂ ਚੱਲੇ ਆ ਕੋਟਕਪੂਰੇ ਫਨ ਪਲਾਜ਼ੇ 'ਚ ਫਿਲਮ ਦੇਖਣ। ਗਾਂਧੀ 3 ਯਾਰਾਂ ਦੇ ਯਾਰ ਫਿਲਮ ਆ, 9:40, 10 5 ਵਾਲਾ, 10:15 ਦਾ ਸ਼ੋਅ ਆ। ਵੱਧ ਤੋਂ ਵੱਧ ਸਾਡੇ ਵਲੌਗ ਦੇਖਿਆ ਕਰੋ, ਸ਼ੇਅਰ ਕਰਦਿਆ ਕਰੋ ਜ਼ਰੂਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਹੁਣ ਅਸੀਂ ਤੁਹਾਨੂੰ ਫਨ ਪਲਾਜ਼ੇ ਸਿਨੇਮੇ ਤੇ ਜਾ ਕੇ ਮਿਲਦੇ ਆ। ਹੈਲੋ ਗਾਇਸ, ਹੁਣ ਅਸੀਂ ਸਿਨੇਮੇ 'ਚ ਬੈਠੇ ਫਿਲਮ ਦੇਖੀ ਜਾਂਦੇ ਆ। ਸਾਡੇ ਵਲੌਗ ਨਾਲ ਜੁੜੇ ਰਹੋ।
ਤੁਸੀਂ ਫਿਕਰ ਨਾ ਕਰੋ, ਅਸੀਂ ਆਪਣਾ ਪੂਰਾ ਜ਼ੋਰ ਲਾ ਰਹੇ ਹਾਂ। ਤੁਹਾਡਾ ਬੱਚਾ ਛੇਤੀ ਤੋਂ ਛੇਤੀ ਲੱਭ ਦਿਆਂਗੇ।
ਹੁਣ ਅਸੀਂ ਫਿਲਮ ਫੁਲਮ ਦੇਖ ਕੇ ਹੁਣ ਜੂਸ ਜਾਸ ਪੀਣ ਆ ਗਏ। ਹੁਣ ਅਸੀਂ ਬਨਾਨਾ ਸ਼ੇਕ ਪੀਵਾਂਗੇ।
ਹਾਂਜੀ ਦੋਸਤੋ, ਹੁਣ ਅਸੀਂ ਆ ਗਏ ਬਨਾਨਾ ਸ਼ੇਕ ਪੀਣ ਵਾਸਤੇ ਤੇ ਫਿਲਮ ਵੇਖ ਕੇ ਆਂਦੀ।
ਫਿਲਮ ਬਹੁਤ ਵਧੀਆ ਸੀਗੀ।
ਗਾਂਧੀ 3 ਵੇਖੀ ਹੈ ਜੀ। ਆਹ ਆਪਾਂ ਆ ਗਏ ਬਨਾਨਾ ਸ਼ੇਕ। ਬਹੁਤ ਮਸ਼ਹੂਰ ਦੁਕਾਨ ਹੈ ਜੀ ਆਪਣੀ ਕੋਟਕਪੂਰਾ ਸ਼ਹਿਰ 'ਚ। ਆ ਰਿਹਾ ਬਾਈ ਨੂੰ ਮਿਲੋ ਆਪਣੇ ਨੂੰ। ਆਹ ਬਾਈ ਬਣਾਉਂਦੇ ਨੇ ਬਹੁਤ ਵਧੀਆ ਮਿਲਕ ਸ਼ੇਕ, ਬਨਾਨਾ ਸ਼ੇਕ ਬਹੁਤ ਵਧੀਆ ਬਣਾਉਂਦੇ ਨੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ, ਬਲੌਗ ਨਾਲ ਬਣੇ ਰਹੋ। ਕੋਟਕਪੂਰਾ ਸ਼ਹਿਰ ਚ ਆ ਚੁੱਕੇ ਹਾਂ ਜੀ ਆਪਾਂ। ਆ ਬਣ ਰਿਹਾ ਬਨਾਨਾ ਸ਼ੇਕ ਆਪਣਾ। ਬਨਾਨਾ ਸ਼ੇਕ ਚੱਕ ਲਿਆ ਆਪਾਂ ਜੀ, ਹੁਣ ਆਪਾਂ ਲੱਗੇ ਹਾਂ ਪੀਣ। ਦੋਸਤੋ, ਆਪਾਂ ਘਰੇ ਚੱਲ ਕੇ ਮਿਲਦੇ ਹਾਂ, ਭੋਜ ਨੂਰ ਉਹਨਾਂ ਨਾਲ ਮਿਲਾਉਂਦੇ ਹਾਂ ਜਾ ਕੇ ਘਰੇ ਚੱਲ ਕੇ ਆਪਾਂ। ਦੋਸਤੋ, ਚਲੋ ਠੀਕ ਹੈ ਜੀ, ਬਲੌਗ ਨਾਲ ਬਣੇ ਰਹਿਣਾ। ਆ ਲੱਗੇ ਪਏ ਮੁੰਡੇ।
ਚਲੋ ਠੀਕ ਆ ਜੀ, ਆਪਾਂ ਮਿਲਦੇ ਆਂ ਘਰੇ ਜਾ ਕੇ ਨੂਰ ਹੋਣਾਂ ਨਾਲ, ਤੇ ਵਲੌਗ ਨਾਲ ਬਣੇ ਰਹਿਣਾ ਜੀ। ਚੰਗਾ ਦੋਸਤੋ। ਹਾਂਜੀ ਦੋਸਤੋ, ਕੀ ਹਾਲ ਹੈ ਜੀ? ਆਪਾਂ ਹੁਣ ਪਹੁੰਚ ਚੁੱਕੇ ਹਾਂ ਕੋਟੋ ਪਿੰਡ ਤੇ ਆਪਾਂ ਆ ਗਏ ਹਾਂ ਜੀ ਨੂਰ ਕੋਲੇ। ਨੂਰ ਵੇਖੋ ਜੀ ਆਪਣਾ, ਨਵ੍ਹਾਇਆ ਨਵ੍ਹਾਇਆ ਚੰਗੀ ਤਰ੍ਹਾਂ ਫੇਰ ਹੀ ਲਿਬੜ ਜਾਂਦਾ ਜੀ ਆਪਣੇ ਨੂਰ। ਉਹ ਖੜ੍ਹੀ ਆ ਕਾਲੀ ਤੇ ਆਹ ਖੜ੍ਹੀ ਆ ਆਪਣੀ, ਤੁਸੀਂ ਜਾਣਦੇ ਹੀ ਇਹਨੂੰ, ਇਹ ਆਪਣੀ ਵਛੇਰੀ ਲਾਲ ਚੰਬੀ, ਇਹਨੂੰ ਅਮਰੀ ਅਮਰੀ ਕਹਿੰਦੀ ਹੈ ਦੁਨੀਆ। ਤੇ ਆਪਣੇ ਆਹ ਵੇਖੋ ਜੀ ਆਪਣੀ ਕਾਲੀ ਤੇ ਉਹ ਰਿਹਾ ਆਪਣਾ ਨੂਰਾ। ਨੂਰੇ, ਓ ਨੂਰੇ। ਹਾਂਜੀ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ, ਠੀਕ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਆਪਣੇ ਵਲੌਗ ਕਿੱਦਾਂ ਦੇ ਲੱਗੇ ਆ। ਤੇ ਚਲੋ ਠੀਕ ਆ ਜੀ, ਅੱਜ ਰਾਤ ਨੂੰ ਆਵੇਗਾ ਵਲੌਗ ਆਪਣਾ 8, 8:30 ਦੇ ਕਰੀਬ। ਚੰਗਾ ਦੋਸਤੋ, ਮਿਲਦੇ ਆਂ ਫਿਰ ਅਗਲੇ ਵਲੌਗ 'ਚ। ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਆਂ।